ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਸਟਰੇਟ ਸਲਵਾਰ ਤੇ ਡਿਜ਼ਾਈਨ ਬਣਾਉਣ ਪੌਂਚੇ ਤੇ। ਆਹ ਵਾਲੀ ਲੈਸ ਲਾ ਕੇ ਆਪਾਂ ਪੌਂਚੇ ਡਿਜ਼ਾਈਨ ਕਰਨੇ ਆ। ਜਿਸ ਕਲਰ ਦਾ ਸੂਟ ਦੇ ਵਿੱਚ ਵਰਕ ਸੀ ਨਾ ਜਰੀ ਵਾਲੀ, ਉਸ ਕਲਰ ਦੀ ਲੈਸ ਆ। ਤੇ ਇਹ ਜੇ ਆਪਾਂ ਲੈਸ ਲਾਉਣੀ ਆ ਜਾਂ ਆਪਣੀ ਵਰਕ ਵਾਲੀ ਸਲਵਾਰ ਆ, ਤੇ ਤੁਸੀਂ ਉਹਦੇ ਵਿੱਚ ਬੁਕਰਮ ਨਹੀਂ ਪਾਉਣੀ, ਆਹ ਵਾਲੀ ਨਾ ਫੋਮ ਪਾਉਣੀ ਆ। ਫੋਮ ਹੁੰਦੀ ਜਿਹੜੀ, ਇਹਦੇ ਨਾਲ ਨਾ ਫਿਰ ਜ਼ਿਆਦਾ ਕਰੜਾ ਜਿਹਾ ਨਹੀਂ ਬਣਦਾ ਪੌਂਚਾ, ਸੌਫਟ ਸੌਫਟ ਰਹਿੰਦਾ, ਪੋਲਾ ਪੋਲਾ। ਤੇ ਇਹਨੂੰ ਆਪਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਨਾ ਇਹਦੇ ਉੱਪਰੋਂ ਆਪਾਂ ਸਿਲਾਈ ਕਰ ਲਈ, ਵਲ ਵਗੈਰਾ ਪਾ ਲਏ, ਤੇ ਹੁਣ ਇਹਨੂੰ ਆਪਾਂ ਲਾ ਲੈਂਦੇ ਆ ਪੌਂਚੇ ਤੇ। ਇਸ ਤਰ੍ਹਾਂ ਨਾ ਇਹਨੂੰ ਰੱਖ ਕੇ ਤੇ ਇਹਦੇ ਉੱਪਰ ਆਹ ਵਾਲਾ ਕੱਪੜਾ ਫੋਲਡ ਕਰਕੇ ਜਿਵੇਂ ਆਪਾਂ ਬੁਕਰਮ ਤੇ ਸਿਲਾਈ ਲਾਉਣੇ ਹੁੰਦੇ ਆ, ਉਸੇ ਤਰ੍ਹਾਂ ਹੀ ਲਾਵਾਂਗੇ। ਤਾਂ ਇਹ ਇੱਕ ਪੌਂਚੇ ਦੀ ਹੋ ਗਈ, ਇਸੇ ਤੇ ਅੱਗੇ ਦੂਸਰੇ ਪੌਂਚੇ ਦੀ ਲਾ ਲੈਂਦੇ ਆ। ਇਹ ਨਾ ਥੋੜੀ ਜਿਹੀ ਚੌੜੀ ਹੁੰਦੀ ਹੈ, ਮੈਂ ਕੱਟ ਕੇ ਪਤਲੀ ਕਰ ਲਈ। ਇਹ 1 ਇੰਚ ਤੋਂ ਥੋੜਾ ਜਿਹਾ ਇੱਕ ਪੁਆਇੰਟ ਘੱਟ ਹੀ ਹੋਊਗਾ, ਕਿਉਂ ਆਪਾਂ ਪਤਲੇ ਬਣਾਉਣੇ ਪੌਂਚੇ, ਜ਼ਿਆਦਾ ਚੌੜੇ ਨਹੀਂ ਬਣਾਉਣੇ। ਆ ਦੋਨਾਂ ਪੌਂਚਿਆਂ ਦੀ ਆਪਾਂ ਤਿਆਰ ਕਰ ਲਈ ਪੱਟੀ। ਹੁਣ ਆਪਾਂ ਨਾ ਇਹਦੇ ਮੂਹਰੇ ਇੱਕ ਵਾਰੀ ਕੱਚੀ ਸਿਲਾਈ ਲਾ ਲੈਂਦੇ ਆ, ਲਾਈਨਿੰਗ ਵਾਲੀ ਸਲਵਾਰ ਆ। ਫਿਰ ਕਈ ਵਾਰੀ ਕੱਪੜਾ ਨਿਕਲ ਜਾਂਦਾ। ਇਸੇ ਤਰ੍ਹਾਂ ਹੀ ਦੂਸਰੇ ਤੇ ਲਾ ਲੈਂਦੇ। ਦੋਨਾਂ ਮੋਹਰੀਆਂ ਤੇ ਆਪਾਂ ਇਸ ਤਰ੍ਹਾਂ ਕੱਚੀ ਸਿਲਾਈ ਲਾ ਲਈ ਤੇ ਹੁਣ ਆਪਾਂ ਨਾ ਇਹਦੇ ਉੱਪਰ ਰੱਖਾਂਗੇ, ਜਿਵੇਂ ਆਪਾਂ ਆਮ ਬੁਕਰਮ ਵਾਲਾ ਪੌਂਚਾ ਬਣਾਉਣੇ ਉਸੇ ਤਰ੍ਹਾਂ ਹੀ, ਤੇ ਇਹਦੇ ਨਾਲ ਨਾਲ ਸਿਲਾਈ ਲਾ ਲਾਂਗੇ। ਫੋਮ ਦੇ ਨਾਲ ਨਾਲ ਲਾਵਾਂਗੇ, ਉੱਪਰ ਨਹੀਂ। ਇਸ ਤਰ੍ਹਾਂ ਨਾ ਫੜ ਕੇ ਰੱਖਣਾ ਤੁਸੀਂ, ਢਿੱਲਾ ਨਹੀਂ ਛੱਡਣਾ ਇਹਨੂੰ। ਕਈ ਵਾਰੀ ਪੋਲੀ ਜਿਹੀ ਹੁੰਦੀ ਹੈ ਨਾ ਫੋਮ ਤੇ ਇਕੱਠੀ ਹੋ ਜਾਂਦੀ ਫਿਰ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੇ ਪੌਂਚੇ ਤੇ ਲਾ ਲੈਂਦੇ ਹਾਂ। ਇੱਥੋਂ ਇੱਥੇ ਰੱਖਾਂਗੇ।
ਇਹਦੇ ਬਿਲਕੁਲ ਸਿਲਾਈ ਨਾਲ ਨਾਲ ਜਾ ਰਹੀ ਹੈ ਫੋਮ ਦੇ। ਫਾਲਤੂ ਕੱਪੜਾ ਆਪਾਂ ਕਰ ਦਿੰਦੇ ਹਾਂ ਕਟਿੰਗ। ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਮੋੜ ਕੇ ਅੰਦਰਲੇ ਪਾਸੇ ਤੇ ਇਹਦੇ ਉੱਪਰ ਸਿਲਾਈ ਲਾ ਲਾਂਗੇ। ਇਹ ਸਿਲਾਈ ਆਪਾਂ ਥੋੜਾ ਜਿਹਾ ਮੂਹਰੋਂ ਛੱਡ ਕੇ ਲਾ ਦਾਂਗੇ, ਕਿਉਂਕਿ ਆਪਾਂ ਲਾਉਣੀ ਇਹਦੇ ਉੱਪਰ ਲੈਸ। ਕੋਈ ਜ਼ਰੂਰੀ ਨਹੀਂ ਆਪਾਂ ਨੂੰ ਸਿਲਾਈ ਆ ਜਿਹੜੀ ਆਪਾਂ ਕੰਨੀ ਤੇ ਹੀ ਲਾਉਣੀ ਹੈ। ਇੱਕ ਤੁਸੀਂ ਜਦੋਂ ਕੋਈ ਵੀ ਪੌਂਚਾ ਬਣਾਓ, ਬਾਂਹ ਦਾ ਡਿਜ਼ਾਈਨ ਬਣਾਓ, ਦੋਨਾਂ ਤੇ ਨਾ ਇਕੱਠਾ ਬਣਾਓ। ਇਹ ਨਹੀਂ ਵੀ ਇੱਕ ਤੇ ਪਹਿਲਾਂ ਬਣਾ ਲਿਆ, ਇੱਕ 'ਚ ਬਾਅਦ 'ਚ, ਫਿਰ ਆਪਾਂ ਨੂੰ ਹਿਸਾਬ ਕਿਤਾਬ ਨਹੀਂ ਆਉਂਦਾ। ਹੁਣ ਆਪਾਂ ਇਸ ਤਰ੍ਹਾਂ ਲੈਸ ਲਾਵਾਂਗੇ ਤੇ ਇਹਨੂੰ ਆਪਾਂ ਰੱਖ ਕੇ ਦੇਖ ਲੈਂਦੇ ਹਾਂ ਵੀ ਇੱਕ ਸਿਲਾਈ ਹੋਰ ਲਾਉਣੀ, ਉਹ ਇਸ ਤਰ੍ਹਾਂ ਨਾਲ ਲਾਉਣੀ ਜਿਹੜੀ ਲੈਸ ਦੇ ਹੇਠਾਂ ਹੀ ਆਵੇ, ਵੀ ਬਾਹਰ ਨਾ ਦਿਸੇ। ਇਸ ਤਰ੍ਹਾਂ ਥੋੜੀ ਜਿਹੀ ਸਪੇਸ ਤੇ ਲਾ ਦਿੰਦੇ ਆਪਾਂ। ਹੁਣ ਆਪਾਂ ਨਾ ਇਸ ਕਲਰ ਦਾ ਧਾਗਾ ਪਾ ਲਈਏ ਉੱਪਰ, ਹੇਠਾਂ ਨਾਲ ਦਾ ਹੀ ਰਹੂਗਾ, ਉੱਪਰ ਆਪਾਂ ਲੈਸ ਨਾਲ ਦਾ ਪਾ ਲੈਂਦੇ ਹਾਂ। ਹੁਣ ਆਪਾਂ ਨਾ ਉੱਪਰ ਧਾਗਾ ਲੈਸ ਨਾਲ ਦਾ ਪਾ ਲਿਆ ਤੇ ਹੁਣ ਆਪਾਂ ਲੈਸ ਦੀ ਸਿੱਧ ਪੁੱਟ ਦੇਖ ਕੇ ਸਿੱਧੀ ਲੈਸ ਇਸ ਤਰ੍ਹਾਂ ਰੱਖਾਂਗੇ। ਇਹਦੇ ਆ ਫੁੱਲ ਜਿਹੇ ਜਿਹੜੇ ਬਣੇ ਹੋਏ ਆ, ਉਹ ਥੋੜੇ ਥੋੜੇ ਆਪਾਂ ਬਾਹਰ ਨੂੰ ਰੱਖਾਂਗੇ ਤੇ ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਲੈਸ ਨੂੰ ਹੁਣ ਆਪਾਂ ਖਿੱਚਣੀ ਨਹੀਂ, ਜੇ ਖਿੱਚ ਲਈ ਨਾ ਤੇ ਫਿਰ ਹੋਰ ਹੀ ਕਸੀ ਜਿਹੀ ਜਾਊਗੀ ਇੱਥੋਂ। ਢਿੱਲੀ ਰੱਖ ਕੇ ਇਸ ਤਰ੍ਹਾਂ ਲਾਵਾਂਗੇ। ਪੌਂਚਾ ਜਿਹੜਾ ਆਪਾਂ ਉਹ ਥੋੜਾ ਜਿਹਾ ਫੜ ਕੇ ਰੱਖਾਂਗੇ ਹੱਥ ਦੇ ਵਿੱਚ।
ਇਹ ਹੈਵੀ ਸੂਟ ਆ ਤੇ ਉਹਦੇ ਨਾਲ ਸਲਵਾਰ ਆ ਕਮੀਜ਼ ਨਾਲ ਹੈਂਡ ਵਰਕ ਦਾ। ਇਹਦੇ ਤੇ ਵਰਕ ਹੈ ਨਹੀਂ ਸੀ ਸਲਵਾਰ ਤੇ, ਤਾਂ ਕਰਕੇ ਆਪਾਂ ਆਹ ਵਾਲਾ ਡਿਜ਼ਾਈਨ ਕਰਿਆ। ਹੁਣ ਆਪਾਂ ਇੱਕ ਸਿਲਾਈ ਇੱਧਰ ਲਾ ਦਿੰਦੇ ਇੱਥੇ। ਇੱਕ ਪੌਂਚੇ ਤੇ ਲੱਗ ਗਈ ਲੈਸ, ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੌਂਚੇ ਤੇ ਲਾ ਲੈਂਦੇ ਹਾਂ। ਤੇ ਜਿਵੇਂ ਉਧਰ ਐਵੇਂ ਫੁੱਲ ਜਿਹੇ ਬਾਹਰ ਰੱਖੇ ਆ ਇੰਨੇ ਇੰਨੇ ਕੁ, ਇੱਥੇ ਵੀ ਐਵੇਂ ਰੱਖਾਂਗੇ। ਇਸੇ ਤਰ੍ਹਾਂ ਹੀ ਆਪਾਂ ਹੁਣ ਇੱਧਰ ਸਿਲਾਈ ਲਾ ਦਾਂਗੇ। ਆਹ ਦੇਖੋ ਜੀ, ਦਿਖਾਉਣੇ ਦੋਨੇ ਪੌਂਚੇ ਤੁਹਾਨੂੰ ਆਪਾਂ। ਇਸ ਤਰ੍ਹਾਂ ਲੈਸ ਲਾ ਕੇ ਆਪਾਂ ਸਿੰਪਲ ਸਲਵਾਰ ਨੂੰ ਡਿਜ਼ਾਈਨ ਕਰ ਲਿਆ। ਇਹਦੇ ਨਾਲ ਨਾ ਇਸ ਤਰ੍ਹਾਂ ਸੌਫਟ ਸੌਫਟ ਪੌਂਚੇ ਰਹਿਣਗੇ, ਫੋਮ ਪਾਉਣ ਨਾਲ ਮੁੜਦੇ ਜੇ ਨਹੀਂ ਐਵੇਂ, ਵਧੀਆ ਸੌਫਟ ਸੌਫਟ ਰਹਿਣਗੇ, ਨਹੀਂ ਆਕੜ ਜੇ ਜਾਂਦੇ ਹੁੰਦੇ ਇੱਥੋਂ ਉਹਦੇ ਨਾਲ। ਠੀਕ ਹੈ, ਇਹ ਆਪਾਂ ਥੋੜ੍ਹੀ ਜਿਹੀ ਖੁੱਲੇ ਪੌਂਚਿਆਂ ਵਾਲੀ ਸਲਵਾਰ ਬਣਾਉਣੀ ਹੈ। ਪੌਂਚਾ ਰੱਖਣਾ ਆਪਾਂ 8.5। ਇਸ ਤਰ੍ਹਾਂ ਦੇਖੋ, ਆਪਣੀ ਸਲਵਾਰ ਦੀ ਜਿਹੜੀ ਮੋਹਰੀ ਬਣ ਗਈ। ਸਿੰਪਲ ਸੂਟ ਨੂੰ ਵੀ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਸਲਵਾਰ ਨੂੰ, ਜੇ ਵਰਕ ਵਾਲੀ ਹੈ ਤਾਂ ਵੀ ਇਹ ਵਾਲੀ ਲੈਸ ਲਾ ਕੇ ਤੁਸੀਂ ਸਲਵਾਰ ਡਿਜ਼ਾਈਨ ਕਰ ਸਕਦੇ ਹੋ। ਦੇਖੋ ਜੀ, ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਆ ਨੇੜੇ ਤੋਂ ਦਿਖਾ ਦਿੰਨੇ ਤੁਹਾਨੂੰ।